ਰਤਨ ਤਿਆਗ ਕੌਡੀ ਸੰਗ ਰਚੈ, ਸਾਚ ਛੋਡ ਝੂਠ ਸੰਗ ਮਚੈ। ਮਹਾਰਾਜ ਸਮਝਾਉਂਦੇ ਨੇ, ਮਾਇਆ ਧਾਰੀ ਜੀਵ ਨਾਮ ਰਤਨ ਛੱਡ ਕੇ ਮਾਇਆ ਰੂਪ ਕੌਡੀ ਨਾਲ ਖੁਸ਼ ਫਿਰਦਾ ਹੈ। ਪਰਮਾਤਮਾ ਦਾ ਨਾਮ ਰਤਨ ਛੱਡਿਆ ਹੋਇਆ। ਰਤਨ ਤਿਆਗ ਕੌਡੀ ਸੰਗ ਰਚੈ, ਦੁਨਿਆਵੀ ਦੌਲਤ ਪਦਾਰਥਾਂ ਦੇ ਨਾਲ ਰਚਿਆ ਮਿਚਿਆ ਫਿਰਦਾ ਤੇ ਰਤਨ ਪ੍ਰਭੂ ਪਰਮਾਤਮਾ ਦਾ ਨਾਮ ਰਤਨ ਛੱਡਿਆ ਹੋਇਆ ਨੇ। ਅਗਲੇ ਬੰਦ ਸਤਿਗੁਰੂ ਦੱਸਦੇ ਨੇ, ਸਾਚ ਛੋਡ ਝੂਠ ਸੰਗ ਮਚੈ। ਸੱਚੇ ਪ੍ਰਭੂ ਨੂੰ ਛੱਡ ਕੇ ਨਾਸਵੰਤ ਪਦਾਰਥਾਂ ਨਾਲ ਭੋਹੇ ਹੁੰਦਾ ਹੈ। ਜੋ ਛੱਡਣਾ ਸੋ ਅਸਥਿਰ ਕਰ ਮਾਨੇ, ਜੋ ਹੋਵਨ ਸੋ ਦੂਰ ਪਰਾਨੇ। ਜੋ ਮਾਇਆ ਛੱਡ ਜਾਣੀ ਹੈ, ਉਸ ਨੂੰ ਸਦਾ ਅਟੱਲ ਸਮਝਦਾ ਹੈ। ਮਨੁੱਖ ਦੁਨਿਆਵੀ ਪਦਾਰਥਾਂ ਨੂੰ, ਦੁਨਿਆਵੀ ਜਾਇਦਾਦ, ਕਾਰਾਂ ਕੋਠੀਆਂ, ਇਹ ਛੱਡ ਕੇ ਚਲਿਆ ਜਾਣਾ ਇਨਸਾਨ ਨੇ, ਤੇ ਇਹਨਾਂ ਨੂੰ ਅਟੱਲ ਸਮਝਦਾ ਹੈ ਵੀ ਬਸ ਇਹ ਹੁਣ ਮੇਰੇ ਕੋਲੇ ਆ, ਕਿੱਥੇ ਜਾਣੀਆਂ ਮੇਥੋਂ ਪਰੇ। ਇਹੀ ਸਭ ਕੁਝ ਮੇਰਾ ਸਮਝਦਾ। ਗੁਰੂ ਨਾਨਕ ਸਾਹਿਬ ਜੀ ਕਹਿਣਾ ਕਰਦੇ ਨੇ, ਜੋ ਹੋਵਨ ਸੋ ਦੂਰ ਪਰਾਨੇ, ਜੋ ਮੌਤ ਜ਼ਰੂਰ ਵਾਪਰਨੀ ਹੈ, ਉਸ ਨੂੰ ਕਿਤੇ ਦੂਰ ਬੈਠੀ ਖਿਆਲ ਕਰਦਾ ਹੈ ਵੀ ਮੌਤ ਤਾਂ ਬਹੁਤ ਦੂਰ ਆ, ਆਪਣੇ ਕੋਲੇ ਕਿਹੜਾ ਆਉਣੀ ਆ। ਪਰ ਇਹ ਨਹੀਂ ਪਤਾ ਕਿਹੜੇ ਸਮੇਂ ਉਹਨੇ ਝਪਟ ਮਾਰ ਲੈਣੀ ਆ, ਕਿਹੜੇ ਮੋੜ ਤੇ ਮੁੱਕ ਜਾਣੀ ਆ, ਜ਼ਿੰਦਗੀ ਦੀ ਡੋਰ ਟੁੱਟ ਜਾਣੀ ਆ। ਇਹ ਨਹੀਂ ਖਿਆਲ ਮਨੁੱਖ ਨੂੰ ਤੇ ਦੁਨਿਆਵੀ ਸੁੱਖ ਸਹੂਲਤਾਂ, ਦੁਨਿਆਵੀ ਪਦਾਰਥਾਂ ਦੇ ਨਾਲ ਰਚਿਆ ਮਿਚਿਆ ਰਹਿੰਦਾ। ਜੋ ਛੱਡਣਾ ਸੋ ਅਸਥਿਰ ਕਰ ਮਾਨੇ, ਵੀ ਉਹ ਸਦਾ ਰਹਿਣਾ ਮੇਰੇ ਕੋਲੇ। ਗੁਰੂ ਮਹਾਰਾਜ ਕਹਿੰਦੇ ਛੱਡ ਜਾਣਾ। ਜੋ ਹੋਵਨ ਸੋ ਦੂਰ ਪਰਾਨੇ, ਜਿਹੜਾ ਪ੍ਰਾਣ ਛੱਡਣ ਤੇ ਮੌਤ ਆਉਣ ਤੇ ਇਹ ਦੂਰ ਹੋ ਜਾਣਾ, ਪਰਾਇਆ ਹੋ ਜਾਣਾ, ਐਂ ਕਹਿ ਲੈਂਦੇ ਹਾਂ।
ਛੋਡ ਜਾਏ ਤਿਸ ਕਾ ਸ਼ਰਮ ਕਰੇ। ਉਸ ਧਨ ਪਦਾਰਥ ਦੀ ਖਾਤਰ ਨਿੱਤ ਖੇਚਲ ਕਰਦਾ ਫਿਰਦਾ ਹੈ, ਜੋ ਅੰਤ ਛੱਡ ਜਾਣੀ ਹੈ। ਸੰਗ ਸਹਾਈ ਤਿਸ ਪਰਹਰੇ। ਮਹਾਰਾਜ ਕਹਿੰਦੇ, ਜੋ ਪ੍ਰਭੂ ਇਸ ਨਾਲ ਰਾਖਾ ਹੈ, ਉਸ ਨੂੰ ਵਿਸਾਰ ਬੈਠਾ। ਕਿਵੇਂ? ਜਿਵੇਂ ਖੋਤਾ ਚੰਦਨ ਦਾ ਲੇਪ ਧੋ ਕੇ ਲਾਹ ਦਿੰਦਾ ਹੈ। ਚੰਦਨ ਲੇਪ ਉਤਾਰੇ ਧੋਏ, ਗਰਧਬ ਪ੍ਰੀਤ ਭਸਮ ਸੰਗ ਹੋਏ। ਮਹਾਰਾਜ ਕਹਿੰਦੇ, ਜਿਵੇਂ ਖੋਤਾ ਚੰਦਨ ਦਾ ਲੇਪ ਧੋ ਕੇ ਲਾਹ ਦਿੰਦਾ ਹੈ। ਹੁਣ ਜੇ ਖੋਤੇ ਤੇ ਆਪਾਂ ਚੰਦਨ ਦਾ ਲੇਪ ਕਰ ਦਈਏ, ਉਹਨੂੰ ਕੋਈ ਪਰਖ ਹੀ ਨਹੀਂ, ਉਹਦੇ ਬਾਰੇ ਕੋਈ ਸਮਝ ਹੀ ਨਹੀਂ। ਇਸੇ ਤਰ੍ਹਾਂ ਹੀ ਮਨੁੱਖ ਦੀ ਬਿਰਤੀ ਹੈ ਵੀ ਪ੍ਰਭੂ ਪਰਮਾਤਮਾ ਦਾ ਨਾਮ ਸਦਾ ਨਿਭਣ ਵਾਲਾ ਹੈ ਨਾਲ, ਉਹਨੂੰ ਭੁੱਲ ਬੈਠਾ, ਉਹਦੇ ਬਾਰੇ ਸੋਝੀ ਨਹੀਂ ਹੈ ਤੇ ਦੁਨਿਆਵੀ ਪਦਾਰਥਾਂ ਵਿੱਚ ਇਸ ਤਰ੍ਹਾਂ ਫਸਿਆ ਹੋਇਆ ਹੈ, ਜਿਸ ਤਰ੍ਹਾਂ ਜਿਵੇਂ ਖੋਤਾ ਚੰਦਨ ਦਾ ਲੇਪ ਧੋ ਕੇ ਉਤਾਰ ਦਿੰਦਾ ਹੈ। ਖੋਤੇ ਨੇ ਚੰਦਨ ਦਾ ਲੇਪ ਕਰ ਦਿਓ, ਉਹਨੇ ਸੁਆਹ ਤੇ ਲਿਟਣਾ, ਬਸ ਸੁਆਹ ਤੇ ਲਿਟ ਕੇ ਉਹਨੂੰ ਖਤਮ ਕਰ ਦੇਣਾ। ਚੰਦਨ ਦੀ ਉਹਨੂੰ ਪਰਖ ਹੀ ਹੈ ਨਹੀਂ। ਚੰਦਨ ਲੇਪ ਉਤਾਰੇ ਧੋਏ, ਗਰਧਬ ਪ੍ਰੀਤ ਭਸਮ ਸੰਗ ਹੋਏ। ਮਹਾਰਾਜ ਕਹਿੰਦੇ, ਕਿਉਂਕਿ ਖੋਤੇ ਦਾ ਪਿਆਰ ਸਦਾ ਸੁਆਹ ਨਾਲ ਹੀ ਹੁੰਦਾ ਹੈ। ਮਹਾਰਾਜ ਨੇ ਉਹ ਤੁਲਨਾ ਕੀਤੀ ਹੈ ਸਾਡੀ ਵੀ ਮਨੁੱਖ, ਤੇਰਾ ਖਿਆਲ ਵੀ ਦੁਨਿਆਵੀ ਪਦਾਰਥਾਂ ਦੇ ਵਿੱਚ ਹੀ ਹੈ, ਸੁੱਖ ਸਹੂਲਤਾਂ ਦੇ ਵਿੱਚ ਹੀ ਹੈ। ਜਿਵੇਂ ਖੋਤੇ ਦਾ ਪਿਆਰ ਸੁਆਹ ਨਾਲ ਹੁੰਦਾ, ਸੁਆਹ ਤੇ ਹੀ ਲਿਟਦਾ, ਭਾਵੇਂ ਚੰਦਨ ਦਾ ਲੇਪ ਕਰ ਦਈਏ। ਇਸੇ ਤਰ੍ਹਾਂ ਹੀ ਭਾਈ ਤੈਨੂੰ ਜਿੰਨੀ ਮਰਜ਼ੀ ਬਾਣੀ ਸੁਣਾ ਲਈਏ, ਜਿੰਨੀ ਮਰਜ਼ੀ ਸਮਝਾ ਲਈਏ, ਮਹਾਰਾਜ ਕਹਿੰਦੇ ਆ, ਸਮਝਾਉਂਦੇ ਨੇ ਨਾ, ਬਾਰ-ਬਾਰ ਰਿਪੀਟ ਕਰ ਕਰਕੇ ਦੱਸਦੇ ਨੇ ਸਤਿਗੁਰੂ। ਜਿੰਨਾ ਤੈਨੂੰ ਮਰਜ਼ੀ ਦੱਸ ਦਈਏ, ਨਾਮ ਬਾਣੀ ਨਾਲ ਜੁੜ ਜਾ ਭਾਈ, ਤੇਰੀ ਬੁੱਧੀ ਉਹੀ ਆ ਮਹਾਰਾਜ ਕਹਿੰਦੇ ਖੋਤੇ ਵਾਲੀ। ਬਸ ਜਿਵੇਂ ਖੋਤੇ ਦਾ ਸੁਆਹ ਨਾਲ ਪਿਆਰ ਆ, ਸੁਆਹ ਤੇ ਲਿਟਦਾ, ਉਵੇਂ ਤੇਰਾ ਦੁਨਿਆਵੀ ਪਦਾਰਥਾਂ ਨਾਲ ਪਿਆਰ ਆ। ਪ੍ਰਮਾਤਮਾ ਦੇ ਨਾਮ ਰੂਪੀ ਚੰਦਨ ਦਾ ਤਾਂ ਤੈਨੂੰ ਪਤਾ ਹੀ ਨਹੀਂ। ਅੱਗੇ ਮਹਾਰਾਜ ਕਹਿੰਦੇ, ਅੰਧ ਕੂਪ ਮਹਿ ਪਤਿਤ ਬਿਕਰਾਲ, ਨਾਨਕ ਕਾਢ ਲੇਹੁ ਪ੍ਰਭ ਦਿਆਲ। ਜੀਵ ਮਾਇਆ ਦੇ ਪਿਆਰ ਕਰਕੇ ਹਨੇਰੇ ਭਿਆਨਕ ਖੂਹ ਵਿੱਚ ਡਿੱਗੇ ਪਏ ਹਨ।
ਹੇ ਨਾਨਕ ਅਰਦਾਸ ਕਰ। ਗੁਰੂ ਨਾਨਕ ਸਾਹਿਬ ਜੀ ਅਰਦਾਸ ਕਰਦੇ ਆ ਵੀ ਹੇ ਅਕਾਲ ਪੁਰਖ ਵਾਹਿਗੁਰੂ, ਹੇ ਦਿਆਲ ਪ੍ਰਭੂ, ਇਹਨਾਂ ਨੂੰ ਆਪ ਇਸ ਖੂਹ ਵਿੱਚੋਂ ਕੱਢ ਲੈ, ਮੋਹ ਮਾਇਆ ਦੇ ਖੂਹ ਵਿੱਚੋਂ ਕੱਢ ਲੈ ਮਹਾਰਾਜ, ਕਿਰਪਾ ਕਰਕੇ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਮਹਾਰਾਜ ਕਹਿੰਦੇ ਜਾਤ ਮਨੁੱਖ ਦੀ ਹੈ, ਭਾਵ ਮਨੁੱਖ ਸ਼੍ਰੇਣੀ ਵਿੱਚੋਂ ਜੰਮਿਆ ਹੈ, ਪਰ ਕੰਮ ਪਸ਼ੂਆਂ ਵਾਲੇ ਹਨ। ਉਹ ਕਿਹੜੇ? ਲੋਕ ਪਚਾਰਾ ਕਰੇ ਦਿਨ ਰਾਤ, ਉਂਝ ਦਿਨ ਰਾਤ ਲੋਕਾਂ ਵਾਸਤੇ ਵਿਖਾਵਾ ਕਰ ਰਿਹਾ ਹੈ। ਬਾਹਰ ਭੇਖ ਅੰਤਰ ਮਲ ਮਾਇਆ। ਬਾਹਰ ਭੇਖ ਕਰਦਾ ਧਾਰਮਿਕ ਹੋਣ ਦੇ, ਪ੍ਰਭੂ ਪਰਮਾਤਮਾ ਦਾ ਭਗਤ ਹੋਣ ਦੇ ਵਿਖਾਵੇ ਕਰਦਾ ਬਾਹਰ, ਗੁਰੂ ਦਾ ਸਿੱਖ ਹੋਣ ਦਾ ਵਿਖਾਵਾ ਕਰਦਾ ਵੀ ਮੈਂ ਗੁਰੂ ਦਾ ਸਿੱਖ ਹਾਂ। ਪਰ ਮਹਾਰਾਜ ਕਹਿੰਦੇ ਬਾਹਰ ਭੇਖ ਅੰਤਰ ਮਲ ਮਾਇਆ, ਸਪਸ ਨਾਹੀ ਕਸ ਕਰੇ ਛਪਾਇਆ। ਬਾਹਰ ਸਰੀਰ ਉੱਤੇ ਧਾਰਮਿਕ ਪ੍ਰਕਾਰ, ਧਾਰਮਿਕ ਪੋਸ਼ਾਕ ਹੈ, ਪਰ ਮਨ ਵਿੱਚ ਮਾਇਆ ਦੀ ਮੈਲ ਹੈ। ਸਪਸ ਨਾਹੀ ਕਸ ਕਰੇ ਛਪਾਇਆ। ਮਹਾਰਾਜ ਕਹਿੰਦੇ ਬਾਹਰਲੇ ਭੇਖ ਨਾਲ ਛਪਾਉਣ ਦਾ ਯਤਨ ਕੀਤਿਆਂ ਮਨ ਦੀ ਮੈਲ ਲੁਕਦੀ ਨਹੀਂ, ਉਹ ਤਾਂ ਗੁਰੂ ਮਹਾਰਾਜ ਜਾਣਦੇ ਹੀ ਨੇ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਮਹਾਰਾਜ ਕਹਿੰਦੇ ਉਹ ਤਾਂ ਤੇਰੇ ਚੰਗੇ ਮਾੜੇ ਦੀ ਸਾਰੀ ਪਛਾਣ ਰੱਖਦਾ, ਕਿਤੇ ਭੁਲੇਖੇ 'ਚ ਨਾ ਰਹੀਂ ਮਨਾ। ਤੇਰੇ ਚੰਗੇ ਕੀਤੇ ਦੀ ਤੇ ਮਾੜੇ ਕੀਤੇ ਦੀ ਸਾਰੀ ਪਿਕਚਰ ਬਣ ਰਹੀ ਆ, ਕਿਉਂਕਿ ਅਕਾਲ ਪੁਰਖ ਵਾਹਿਗੁਰੂ ਦਾ CCTV camera ਤੇਰੇ ਸਦਾ ਉੱਪਰ ਹੈ, ਸਦਾ ਹੀ ਚੱਲ ਰਿਹਾ, ਰੁਕਦਾ ਨਹੀਂ ਹੈ। ਆਹ ਦੁਨਿਆਵੀ ਤਾਂ ਰੁਕ ਵੀ ਜਾਂਦੇ ਨੇ। ਅੱਗੇ ਮਹਾਰਾਜ ਕਹਿੰਦੇ ਨੇ, ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਆਨ। ਮਹਾਰਾਜ ਕਹਿੰਦੇ ਬਾਹਰ ਵਿਖਾਵੇ ਵਾਸਤੇ ਤੀਰਥ ਇਸ਼ਨਾਨ ਤੇ ਗਿਆਨ ਦੀਆਂ ਗੱਲਾਂ ਕਰਦਾ ਹੈ, ਸਮਾਧੀਆਂ ਵੀ ਲਾਉਂਦਾ ਹੈ। ਅੰਤਰ ਵਿਆਪੇ ਲੋਭ ਸੁਆਨ, ਮਹਾਰਾਜ ਕਹਿੰਦੇ ਪਰ ਮਨ ਵਿੱਚ ਲੋਭ ਰੂਪ ਕੁੱਤਾ ਜ਼ੋਰ ਪਾ ਰਿਹਾ ਹੈ। ਅੰਤਰ ਅਗਨ ਬਾਹਰ ਤਨ ਸੁਆਹ, ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਅਥਾਹ। ਮਹਾਰਾਜ ਕਹਿੰਦੇ ਮਨ ਵਿੱਚ ਤ੍ਰਿਸ਼ਨਾ ਦੀ ਅੱਗ ਹੈ, ਬਾਹਰ ਸਰੀਰ ਸੁਆਹ ਨਾਲ ਲਬੇੜਿਆ ਹੋਇਆ ਹੈ।
ਇਹ ਹੁਣ ਆਪਣਾ ਸਾਰਿਆਂ ਨੇ ਆਪਣੇ ਆਪਣੇ ਤੇ ਗੱਲ ਢੁਕਾ ਲੈਣੀ ਆ ਵੀ ਮੇਰੇ ਤੇ ਗੱਲ ਲੱਗ ਰਹੀ ਆ। ਮਹਾਰਾਜ ਕਹਿੰਦੇ, ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਅਥਾਹ। ਮਨ ਵਿੱਚ ਤ੍ਰਿਸ਼ਨਾ ਦੀ ਅੱਗ ਹੈ, ਬਾਹਰ ਸਰੀਰ ਸੁਆਹ ਨਾਲ ਲਬੇੜਿਆ ਹੋਇਆ, ਵਾਹਵਾ ਸਾਰੀ ਸੁਆਹ ਮਲੀ ਹੋਈ ਆ, ਆਪਣੇ ਆਪ ਨੂੰ ਸਾਧੂ ਅਖਵਾਉਂਦਾ। ਗਲ ਪਾਥਰ ਕੈਸੇ ਤਰੇ ਅਥਾਹ। ਮਹਾਰਾਜ ਕਹਿੰਦੇ, ਜੇ ਗਲ ਵਿੱਚ ਵਿਕਾਰਾਂ ਦੇ ਪੱਥਰ ਹੋਣ ਤਾਂ ਅਥਾਹ ਸਾਗਰ ਸਮੁੰਦਰ ਨੂੰ ਜੀਵ ਕਿਵੇਂ ਤਰੇਗਾ? ਕਿਉਂਕਿ ਪੱਥਰ ਦੀ ਤਾਂ ਇੱਕ ਵੱਟੀ, ਛੋਟੀ ਜਿਹੀ ਵੱਟੀ ਸਮੁੰਦਰ ਵਿੱਚ ਸਿੱਟ ਦਿਓ, ਡੁੱਬ ਜਾਂਦੀ ਹੈ। ਮਹਾਰਾਜ ਕਹਿੰਦੇ, ਗਲ ਵਿੱਚ ਤੇਰੇ ਪੱਥਰ ਆ ਵਿਕਾਰਾਂ ਦਾ, ਇਹ ਇੰਨਾ ਭਾਰ ਨਹੀਂ ਤਰਨਾ ਭਾਈ। ਇਹ ਵਿਕਾਰੀ ਰੂਪੀ ਜਿਹੜਾ ਪੱਥਰ ਆ ਨਾ ਤੇਰੇ ਮਨ ਵਿੱਚ, ਤੇਰੇ ਮਨ ਦੇ ਗਲ ਵਿੱਚ ਪਿਆ ਹੋਇਆ, ਇਹਨੂੰ ਦੂਰ ਕਰ। ਜੇ ਗਲ ਵਿੱਚ ਵਿਕਾਰਾਂ ਦੇ ਪੱਥਰ ਹੋਣ ਤਾਂ ਅਥਾਹ ਸਾਗਰ ਸਮੁੰਦਰ ਨਹੀਂ ਤਰਿਆ ਜਾ ਸਕਦਾ। ਕਹਿਣ ਦਾ ਭਾਵ ਆ ਵੀ ਗੁਰੂ ਚਰਨਾਂ ਨਾਲ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਜੁੜਿਆ ਜਾ ਸਕਦਾ ਜੇ ਵਿਕਾਰੀ ਬਿਰਤੀ ਆ ਤਾਂ। ਜਾ ਕੇ ਅੰਤਰ ਬਸੇ ਪ੍ਰਭ ਆਪ। ਮਹਾਰਾਜ ਕਹਿੰਦੇ, ਜਿਸ ਜਿਸ ਮਨੁੱਖ ਦੇ ਹਿਰਦੇ ਵਿੱਚ ਪ੍ਰਭੂ ਆ ਵਸਦਾ ਹੈ, ਨਾਨਕ ਤੇ ਜਨ ਸਹਿਜ ਸਮਾਤ। ਮਹਾਰਾਜ ਕਹਿੰਦੇ, ਹੇ ਨਾਨਕ, ਉਹੀ ਅਡੋਲ ਅਵਸਥਾ ਵਿੱਚ ਟਿਕੇ ਰਹਿੰਦੇ ਹਨ ਗੁਰੂ ਦੇ ਪਿਆਰੇ ਭੈਣ ਆ ਚਾਹੇ ਭਾਈ ਆ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਸੁਨ ਅੰਧਾ ਕੈਸੇ ਮਾਰਗ ਪਾਵੇ, ਸੁਨ ਅੰਧਾ ਕੈਸੇ ਮਾਰਗ ਪਾਵੇ, ਕਰ ਗਹਿ ਲੇਹੁ ਓੜ ਨਿਭਾਵੇ। ਨਿਭਾਵੇ। ਮਹਾਰਾਜ ਕਹਿੰਦੇ, ਅੰਨ੍ਹਾ ਮਨੁੱਖ ਨਿਰਾ ਸੁਣ ਕੇ ਕਿਵੇਂ ਰਾਹ ਲੱਭ ਲਏਗਾ? ਜਿਹਨੂੰ ਦਿਖਦਾ ਹੀ ਨਹੀਂ ਹੈ, ਜੇ ਆਪਾਂ ਬਾਹਰੀ ਧਾਰਨਾ ਲਈਏ, ਜਿਹਨੂੰ ਅੱਖਾਂ ਤੋਂ ਦਿਖਦਾ ਹੀ ਨਹੀਂ ਹੈ ਤੇ ਉਹ ਸੁਣ ਕੇ ਥੋੜ੍ਹੀ ਰਾਹ ਲੱਭ ਲਏਗਾ। ਵੀ ਜੇ ਆਪਾਂ ਉਹਨੂੰ ਸੁਣਾਈਏ ਵੀ ਲੈ ਭਾਈ ਇੱਥੋਂ ਆ ਬਾਈ ਆਪਣਾ ਹਾਈਵੇ ਆ ਜਾਣਾ, ਹਾਈਵੇ ਤੋਂ ਤੂੰ ਇੱਧਰ ਸੱਜੇ ਪਾਸੇ ਨੂੰ ਜਾ ਵੜੀਂ, ਜਗਰਾਉਂ ਜਾ ਵੜੇਗਾ, ਜਾਂ ਖੱਬੇ ਪਾਸੇ ਨੂੰ ਜਾਣਾ, ਸਿੱਧਵਾਂ ਜਾਣਾ ਤਾਂ ਖੱਬੇ ਪਾਸੇ ਨੂੰ ਜਾ ਵੜੀਂ। ਉਹਨੂੰ ਸੁਣਾ ਤਾ ਆਪਾਂ, ਪਰ ਅੱਖਾਂ ਤੋਂ ਅੰਨ੍ਹਾ, ਉਹਨੂੰ ਵਿਚਾਰੇ ਨੂੰ ਦਿਖਦਾ ਤਾਂ ਹੈ ਨਹੀਂ, ਲੱਭ ਨਹੀਂ ਨਾ ਸਕਦਾ। ਮਹਾਰਾਜ ਕਹਿੰਦੇ, ਸੁਨ ਅੰਧਾ ਕੈਸੇ ਮਾਰਗ ਪਾਵੇ, ਕਰ ਗਹਿ ਲੇਹੁ ਓੜ ਨਿਭਾਵੇ। ਅੰਨ੍ਹਾ ਮਨੁੱਖ ਨਿਰਾ ਸੁਣ ਕੇ ਕਿਵੇਂ ਰਾਹ ਲੱਭ ਲਏਗਾ? ਹੇ ਪ੍ਰਭੂ, ਆਪ ਇਸ ਦਾ ਹੱਥ ਫੜ ਲਵੋ ਤਾਂ ਕਿ ਇਹ ਅਖੀਰ ਤੱਕ ਪ੍ਰੀਤ ਨਿਭਾ ਸਕੇ। ਕਿਰਪਾ ਕਰੋ ਸਤਿਗੁਰੂ ਵੀ ਸਾਡਾ ਹੱਥ ਫੜੋ, ਬਾਂਹ ਫੜੋ ਸਾਡੀ, ਸਾਨੂੰ ਤੋੜ ਨਿਭਾਓ, ਸਾਨੂੰ ਸਿਰੇ ਲਗਾਓ। ਸਾਨੂੰ ਪਤਾ ਨਹੀਂ ਹੈ, ਅਸੀਂ ਸੁਰਤ ਦੀ ਅੱਖ ਨਹੀਂ ਖੋਲ੍ਹੀ, ਤੁਸੀਂ ਆਪ ਦਾ ਗਿਆਨ ਦੀ ਦਾਤ ਬਖਸ਼ ਕੇ ਸਾਡੀ ਸੁਰਤ ਦੀ ਅੱਖ ਖੋਲ੍ਹੋ, ਬਾਂਹ ਫੜ ਕੇ ਆਪ ਦੇ ਦਰ ਤੱਕ ਸਾਨੂੰ ਲੈ ਚੱਲੋ।
ਅੱਗੇ ਮਹਾਰਾਜ ਕਹਿੰਦੇ ਨੇ, ਕਹਾਂ ਬੁਝਾਰਤ ਬੂਝੇ ਡੋਰਾ, ਨਿਸ ਕਹੀਏ ਤੋ ਸਮਝੇ ਭੋਰਾ। ਮਹਾਰਾਜ ਕਹਿੰਦੇ ਬੋਲਾ ਮਨੁੱਖ ਨਿਰੀ ਸੈਨਤ ਨੂੰ ਕੀ ਸਮਝੇ? ਜੇ ਆਪਾਂ ਹੁਣ ਬੋਲਾ ਮਨੁੱਖ, ਜਿਹੜੇ ਮਨੁੱਖ ਨੂੰ ਸੁਣਦਾ ਨਹੀਂ, ਕੰਨਾਂ ਤੋਂ ਬੋਲਾ, ਆਪਾਂ ਉਹਨੂੰ ਕਿੰਨਾ ਕੁ ਸੈਨਤਾਂ ਨਾਲ ਸਮਝਾ ਲਾਂਗੇ? ਕੁਝ ਤਾਂ ਸਮਝ ਲਏਗਾ ਵੀ ਪਾਣੀ ਪੀਣਾ ਜਾਂ ਰੋਟੀ ਖਾਣਾ, ਕੁਝ ਨਾ ਕੁਝ ਤਾਂ ਸਮਝ ਲਏਗਾ। ਪਰ ਮਹਾਰਾਜ ਕਹਿੰਦੇ ਬੋਲਾ ਮਨੁੱਖ ਨਿਰੀ ਸੈਨਤ ਨੂੰ ਕੀ ਸਮਝੇ? ਬੋਲੇ ਮਨੁੱਖ ਨੂੰ ਨਿਰੀਆਂ ਸੈਨਤਾਂ ਨਾਲ ਨਹੀਂ ਸਮਝਾਇਆ ਜਾ ਸਕਦਾ। ਇਹੀ ਮਹਾਰਾਜ ਕਹਿੰਦੇ ਭਾਈ ਤੇਰੀ ਅਵਸਥਾ ਬਣੀ ਹੋਈ ਹੈ, ਅੰਨ੍ਹੇ ਦੀ ਤਰ੍ਹਾਂ ਤੂੰ ਫਿਰਦਾ, ਤੈਨੂੰ ਨਿਰਾ ਪੁਰਾ ਸੁਣਾ ਕੇ ਵੀ ਨਹੀਂ ਗੱਲ ਬਣਦੀ। ਬੋਲੇ ਦੀ ਤਰ੍ਹਾਂ ਤੂੰ ਫਿਰਦਾ, ਤੈਨੂੰ ਸੈਨਤਾਂ ਨਾਲ ਵੀ ਨਹੀਂ ਸਮਝਾਇਆ ਜਾ ਸਕਦਾ। ਸੈਨਤ ਨਾਲ ਜੇ ਆਖੀਏ ਇਹ ਰਾਤ ਹੈ ਤਾਂ ਉਹ ਸਮਝ ਲੈਂਦਾ ਹੈ, ਇਹ ਦਿਨ ਹੈ। ਕਹਾਂ ਬਿਸ਼ਨ ਪਦ ਗਾਵੇ ਗੁੰਗ। ਤਿੰਨ ਗੱਲਾਂ ਦੱਸ ਰਹੇ ਨੇ ਮਹਾਰਾਜ। ਪਹਿਲਾਂ ਕਹਿੰਦੇ ਆ ਵੀ ਅੰਨ੍ਹੇ ਨੂੰ ਕਿਵੇਂ ਸਮਝਾਵਾਂਗੇ ਆਪਾਂ? ਅੰਨ੍ਹੇ ਨੂੰ ਸੁਣਾ ਥੋੜ੍ਹੀ ਸਕਦੇ ਹਾਂ, ਉਹਦਾ ਤਾਂ ਹੱਥ ਫੜ ਕੇ ਉਹਨੂੰ ਲਿਜਾਇਆ ਜਾ ਸਕਦਾ ਉੱਥੇ ਤੱਕ ਜਿੱਥੇ ਉਹਨੇ ਜਾਣਾ। ਤੇ ਬੋਲੇ ਨੂੰ ਮਹਾਰਾਜ ਕਹਿੰਦੇ ਨਿਰਾ ਸੈਨਤਾਂ ਨਾਲ ਨਹੀਂ ਸਮਝਾਇਆ ਜਾ ਸਕਦਾ। ਆਪਾਂ ਕੀ ਆ? ਆਪਾਂ ਅੰਨ੍ਹੇ ਵੀ ਆ ਤੇ ਬੋਲੇ ਵੀ ਆ। ਅਗਲੇ ਮਹਾਰਾਜ ਬੰਦ ਚ ਦੱਸਦੇ ਨੇ, ਕਹਾਂ ਬਿਸ਼ਨ ਪਦ ਗਾਵੇ ਗੁੰਗ, ਜਤਨ ਕਰੇ ਤੋ ਵੀ ਸੁਰ ਭੰਗ। ਗੁੰਗੇ ਨੂੰ ਕਿਵੇਂ ਬਿਸ਼ਨ ਪਦੇ ਗਾ ਸਕੀਏ? ਗੁੰਗਾ ਤਾਂ ਨਹੀਂ ਬਿਸ਼ਨ ਪਦਾ ਗਾ ਸਕਦਾ, ਗੁੰਗਾ ਬਾਣੀ ਨਹੀਂ ਪੜ੍ਹ ਸਕਦਾ, ਗੁੰਗਾ ਕੀਰਤਨ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਯਤਨ ਕਰੇ ਤੋ ਵੀ ਸੁਰ ਭੰਗ, ਕਈ ਯਤਨ ਵੀ ਕਰੇ ਤਾਂ ਵੀ ਉਸ ਦੀ ਸੁਰ ਟੁੱਟੀ ਰਹਿੰਦੀ ਆ, ਟੁੱਟੀ ਰਹਿੰਦੀ ਆ ਸੁਰ। ਸਾਡੇ ਕੋਲੇ ਤਿੰਨੇ ਹੀ ਗੱਲਾਂ ਮੌਜੂਦ ਨੇ, ਅਸੀਂ ਅੰਨ੍ਹੇ ਵੀ ਹਾਂ, ਬੋਲੇ ਵੀ ਹਾਂ, ਗੁੰਗੇ ਵੀ ਹਾਂ। ਜਦੋਂ ਗੁਰੂ ਦਾ ਗਿਆਨ ਆ ਗਿਆ, ਫਿਰ ਸਤਿਗੁਰੂ ਨੇ ਸਾਨੂੰ ਹੱਥੋਂ ਫੜ ਕੇ ਸਹੀ ਰਸਤੇ ਤੇ ਤੋਰ ਲਏਗਾ। ਅਸੀਂ ਠੇਡੇ ਨਹੀਂ ਖਾਵਾਂਗੇ, ਡਿੱਕ ਡੋਲੇ ਨਹੀਂ ਖਾਵਾਂਗੇ ਇੱਧਰ ਅੰਨ੍ਹੇ ਦੀ ਤਰ੍ਹਾਂ। ਬੋਲੇ ਦੀ ਤਰ੍ਹਾਂ ਅਸੀਂ ਨਿਰਾ ਸੈਨਤਾਂ ਨਾਲ ਨਹੀਂ ਫਿਰ ਸਮਝਾਂਗੇ। ਗੁਰੂ ਨੇ ਹੱਥ ਫੜ ਲਿਆ ਜਦੋਂ ਸਾਨੂੰ ਸਿਰੇ ਪਹੁੰਚਾ ਦੇਗਾ, ਟਿਕਾਣੇ ਲਾ ਲਏਗਾ। ਤੇ ਜੇ ਗੁੰਗੇ ਆ ਤਾਂ ਪ੍ਰਭੂ ਪਰਮਾਤਮਾ ਸਿਰ ਤੇ ਹੱਥ ਰੱਖ ਕੇ ਸਾਥੋਂ ਆਪਦੇ ਗੀਤ ਵੀ ਗਵਾ ਲਏਗਾ, ਆਪਦੇ ਗੁਣ ਵੀ ਗਾਉਣ ਦੀ ਅਵਸਥਾ ਦੇ ਦੇਗਾ ਸਾਨੂੰ।
ਅਗਲੇ ਮਹਾਰਾਜ ਬੰਦ 'ਚ ਕਹਿੰਦੇ ਨੇ, ਕਹਿ ਪਿੰਗਲ ਪਰਬਤ ਪਰ ਭਵਨ, ਨਹੀਂ ਹੋਤ ਊਆਂ ਉਸ ਗਵਨ। ਲੂਲਾ ਕਿੱਥੇ ਪਹਾੜ ਤੇ ਭੌ ਸਕਦਾ ਹੈ? ਜਿਹੜਾ ਪਿੰਗਲਾ ਕਹਿ ਦਿੰਦੇ ਆਪਾਂ, ਲੂਲਾ ਪਿੰਗਲਾ, ਉਹ ਹੁਣ ਪਹਾੜ ਕਿਵੇਂ ਚੜ੍ਹ ਜੇ? ਨਹੀਂ ਹੋਤ ਊਹਾਂ ਉਸ ਗਵਨ, ਉੱਥੇ ਉਸ ਦੀ ਪਹੁੰਚ ਨਹੀਂ ਹੋ ਸਕਦੀ। ਜਿਹੜਾ ਬੰਦਾ ਅਪਾਹਜ ਹੈ, ਵੀਲ ਚੇਅਰ ਤੇ ਆ, ਉਹ ਪਹਾੜ ਤੇ ਨਹੀਂ ਚੜ੍ਹ ਸਕਦਾ ਭਾਈ ਮਹਾਰਾਜ ਕਹਿੰਦੇ। ਇਸੇ ਤਰ੍ਹਾਂ ਹੀ ਆਪਣਾ ਮਨ ਪਿੰਗਲਾ ਹੋਇਆ ਹੋਇਆ, ਮਨ ਨਕਾਰਾ ਹੈ, ਪ੍ਰਭੂ ਪਰਮਾਤਮਾ ਦੀ ਪਹਾੜੀ ਮੰਜ਼ਲ ਤੇ ਨਹੀਂ ਚੜ੍ਹ ਸਕਦਾ। ਜਦੋਂ ਗੁਰੂ ਗਿਆਨ ਦੀ ਪੌੜੀ ਲੱਗ ਗਈ, ਗੁਰੂ ਗਿਆਨ ਦਾ ਆਸਰਾ ਲੈ ਲਿਆ, ਪ੍ਰਭੂ ਪਰਮਾਤਮਾ ਦੇ ਨਾਮ ਦਾ ਜਹਾਜ਼ ਹੋਇਆ ਸਾਡੇ ਕੋਲੇ, ਤੇ ਜਦੋਂ ਅਸੀਂ ਪ੍ਰਭੂ ਪਰਮਾਤਮਾ ਦੇ ਨਾਮ ਜਹਾਜ਼ ਤੇ ਸਵਾਰ ਹੋ ਗਏ ਭਾਈ, ਫਿਰ ਅਕਾਲ ਪੁਰਖ ਵਾਹਿਗੁਰੂ ਦੇ ਦਰ ਤੱਕ ਲੈ ਜਾਏਗਾ ਗੁਰੂ ਦਾ ਗਿਆਨ। ਅੱਗੇ ਮਹਾਰਾਜ ਕਹਿੰਦੇ ਨੇ, ਕਰਤਾਰ ਕਰ ਨਾਮੈ ਦੀਨ ਬੇਨਤੀ ਕਰੇ। ਹੇ ਕਰਤਾਰ, ਹੇ ਦਇਆ ਦੇ ਸਾਗਰ, ਇਹ ਨਿਮਾਣਾ ਦਾਸ ਬੇਨਤੀ ਕਰਦਾ ਹੈ। ਨਾਨਕ ਤੁਮਰੀ ਕਿਰਪਾ ਤਰੇ। ਆ ਗਈ ਨਾ ਪੰਕਤੀ, ਮਹਾਰਾਜ ਕਹਿੰਦੇ ਤੇਰੀ ਕਿਰਪਾ ਦੇ ਨਾਲ ਅੰਨ੍ਹਾ ਵੀ ਆਪਦੀ ਮੰਜ਼ਿਲ ਤੇ ਪਹੁੰਚ ਜਾਏਗਾ, ਬੋਲਾ ਵੀ ਸਭ ਕੁਝ ਸਮਝ ਆਏਗਾ, ਗੁੰਗਾ ਵੀ ਤੇਰੇ ਗੁਣ ਗਾ ਲਏਗਾ, ਜਦੋਂ ਤੇਰੀ ਕਿਰਪਾ ਹੋਈ। ਇਹ ਆਪਣੇ ਮਨ ਦੀ ਗੱਲ ਕਰੀ ਆ ਜੀ। ਮਨ ਅੰਨ੍ਹਾ ਵੀ ਆ, ਬੋਲਾ ਵੀ ਆ, ਗੁੰਗਾ ਵੀ ਆ, ਪਿੰਗਲਾ ਵੀ ਆ। ਜਦੋਂ ਗੁਰੂ ਦੀ ਕਿਰਪਾ ਹੋਈ, ਗੁਰੂ ਦਾ ਗਿਆਨ ਪੱਲੇ ਆਇਆ, ਫਿਰ ਸਾਰੀਆਂ ਇਹ ਜਿਹੜੀਆਂ ਸਾਨੂੰ ਮਲਾਲਤਾਂ ਲੱਗੀਆਂ ਹੋਈਆਂ ਮਨ ਨੂੰ, ਇਹ ਦੂਰ ਹੋ ਜਾਣਗੀਆਂ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਏਗਾ ਜੀਵ ਆਤਮਾ ਤੇ ਪਰਮਾਤਮਾ ਦੀ ਦਰਗਾਹ ਵਿੱਚ ਪ੍ਰਵਾਨ ਹੋ ਜਾਏਗਾ। ਨਾਨਕ ਤੁਮਰੀ ਕਿਰਪਾ ਤਰੇ। ਮਹਾਰਾਜ ਕਹਿੰਦੇ, ਹੇ ਨਾਨਕ, ਇਸ ਹਾਲਤ ਵਿੱਚ ਕੇਵਲ ਅਰਦਾਸ ਕਰ ਤੇ ਆਖ, ਤੇਰੀ ਮਿਹਰ ਨਾਲ ਹੀ ਤੇਰਾ ਸੇਵਕ ਸਿੱਖ ਤਰ ਸਕਦਾ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਸੰਗ ਸਹਾਈ ਸੋ ਆਵੇ ਨਾ ਚੀਤ। ਜਿਹੜਾ ਇਸ ਮਨ ਪਿੰਗਲੇ ਦੇ ਸੰਗ ਸਹਾਈ ਹੈ, ਸਦਾ ਹੀ ਸਹਾਇਤਾ ਕਰਨ ਵਾਲਾ ਪ੍ਰਭੂ ਹੈ, ਇਸ ਮੂਰਖ ਦਾ ਸੰਗੀ ਸਾਥੀ ਹੈ, ਉਸ ਨੂੰ ਇਹ ਚੇਤੇ ਨਹੀਂ ਕਰਦਾ। ਬਸ ਬਿਮਾਰੀ ਇੰਨੀ ਆ, ਇੱਥੇ ਆ। ਮਨ ਅੰਨ੍ਹਾ ਵੀ ਆ, ਪਿੰਗਲਾ ਵੀ ਆ, ਬੋਲਾ ਵੀ ਆ, ਗੁੰਗਾ ਵੀ ਆ। ਬਸ ਇਹਨੂੰ ਇੰਨੀ ਸੋਝੀ ਨਹੀਂ ਹੈ ਵੀ ਉਸ ਪ੍ਰਭੂ ਪਰਮਾਤਮਾ ਨੂੰ ਮੈਂ ਚਿੱਤ ਵਿੱਚ ਰੱਖਾਂ, ਜਿਹੜਾ ਸਦਾ ਸੰਗ ਸਹਾਈ ਆ ਜੀਵ ਆਤਮਾ ਦੇ। ਮਹਾਰਾਜ ਕਹਿੰਦੇ, ਇਸ ਮੂਰਖ ਦਾ ਸੰਗੀ ਸਾਥੀ ਹੈ ਪ੍ਰਭੂ ਪਰਮਾਤਮਾ, ਉਸ ਨੂੰ ਇਹ ਚੇਤੇ ਨਹੀਂ ਕਰਦਾ।
ਜੋ ਬੈਰਾਈ ਤਾਂ ਸਿਉ ਪ੍ਰੀਤ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਜੋ ਵੈਰੀ ਹੈ ਉਸ ਨਾਲ ਪਿਆਰ ਕਰ ਰਿਹਾ ਹੈ। ਵੈਰੀਆਂ ਨਾਲ ਪਿਆਰ ਆ, ਜਿਹੜਾ ਸੰਗੀ ਸਾਥੀ ਆ, ਸਾਡਾ ਭਲਾ ਕਰਨ ਵਾਲਾ, ਉਹਨੂੰ ਨਹੀਂ ਚੇਤੇ ਕਰਦਾ। ਮਹਾਰਾਜ ਕਹਿੰਦੇ ਬੁਰਾਈਆਂ ਦੇ ਨਾਲ ਇਹਦਾ ਸਤਸੰਗ ਹੈ, ਬੁਰਾਈਆਂ ਦਾ ਸਤਸੰਗ ਕਰਦਾ ਮਨੁੱਖ, ਭੈਣ ਆ ਚਾਹੇ ਭਾਈ ਆ। ਮਹਾਰਾਜ ਕਹਿੰਦੇ ਸੰਗ ਸਹਾਈ ਸੋ ਆਵੇ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਬਲੂਆ ਕੇ ਗ੍ਰਹਿ ਭੀਤਰ ਵਸੈ, ਆਨੰਦ ਕੇਲ ਮਾਇਆ ਰੰਗ ਰਸੇ। ਰੇਤ ਦੇ ਘਰ ਵਿੱਚ ਵਸਦਾ ਹੈ, ਭਾਵ ਰੇਤ ਦੇ ਕਿਣਕਿਆਂ ਵਾਂਗ ਉਮਰ ਛਿਨ ਛਿਨ ਕਰਕੇ ਕਿਰ ਰਹੀ ਹੈ। ਜਿਹੜਾ ਰੇਤਾ ਵਾ, ਜਦੋਂ ਸੁੱਕ ਜਾਂਦਾ ਰੇਤਾ, ਦੇਖੋ ਉਹ ਥੋੜ੍ਹਾ ਥੋੜ੍ਹਾ ਕਰਕੇ ਉੱਡ ਜਾਂਦਾ ਨਾ, ਕਿਰ ਜਾਂਦਾ। ਜਿਵੇਂ ਆਪਾਂ ਕਹਿੰਦੇ ਜਾਂ ਆਪਾਂ ਕਿਸੇ ਟਰਾਲੀ 'ਚ ਪਾਇਆ, ਉਹਦੇ ਵਿੱਚ ਮੋਰੀਆਂ ਨੇ ਟਰਾਲੀ ਦੇ ਵਿੱਚ, ਤੇ ਸੁੱਕਾ ਰੇਤਾ ਕਿਣਕਾ ਕਿਣਕਾ ਕਰਕੇ ਕਿਰ ਜਾਂਦਾ। ਮਹਾਰਾਜ ਕਹਿੰਦੇ ਤੇਰਾ ਜੀਵਨ ਇਹੋ ਜਿਹਾ, ਮਹਾਰਾਜ ਕਹਿੰਦੇ ਰੇਤ ਦੇ ਘਰ ਵਿੱਚ ਵਸਦਾ ਹੈ, ਭਾਵ ਰੇਤ ਦੇ ਕਿਣਕਿਆਂ ਵਾਂਗ ਉਮਰ ਛਿਨ ਛਿਨ ਕਰਕੇ ਕਿਰੀ ਜਾਂਦੀ ਆ, ਕਿਣਕਾ ਕਿਣਕਾ ਸਵਾਸ ਸਵਾਸ ਘਟੀ ਜਾ ਰਿਹਾ। ਇਹਦੇ ਵਿੱਚ ਇੱਕ ਹੋਰ ਗੱਲ ਕਹਿ ਦਿਆਂ ਮੈਂ, ਹੁਣ ਬੜਾ ਰਿਵਾਜ ਜਿਹਾ ਬਣਿਆ ਹੋਇਆ ਵਾ ਬਰਥਡੇ ਮਨਾਉਣ ਦਾ। ਬਰਥਡੇ ਹੀ ਕਹਿੰਦੇ ਆ, ਜਨਮ ਦਿਨ ਜਿਹਾ ਮਨਾਉਂਦੇ ਹੁੰਦੇ, ਬਰਥਡੇ ਕਹਿੰਦੇ ਉਹਨੂੰ, ਬਰਥਡੇ ਮਨਾਉਂਦੇ ਕਹਿੰਦੇ ਆ। ਪਰ ਬੜੀ ਖੁਸ਼ੀ ਮਨਾਉਂਦਾ ਵੀ ਮੇਰਾ ਅੱਜ 31ਵਾਂ ਬਰਥਡੇ ਆ, ਮੇਰਾ ਅੱਜ 19ਵਾਂ ਬਰਥਡੇ ਆ। ਪਰ ਕਮਲਾ ਇਹ ਨਹੀਂ ਜਾਣਦਾ ਵੀ ਤੇਰੇ 19 ਸਾਲ ਤਾਂ ਜ਼ਿੰਦਗੀ ਦੇ ਘਟ ਗਏ। ਸਾਡੇ ਘਰ ਵਿੱਚ ਵੀ ਮਨਾਉਂਦੇ ਆ, ਪਰ ਮੈਂ ਇਹੀ ਕਹਿੰਦਾ ਹੁੰਦਾ ਵੀ ਤੁਸੀਂ ਇੱਕ ਦੂਜੇ ਨੂੰ ਹੈਪੀ ਬਰਥਡੇ ਕਹਿੰਦੇ ਆ, ਕਹਿਣ ਦਾ ਮਤਲਬ ਵਧਾਈ ਦਿੰਦੇ ਆ, ਵੀ ਇੰਨਾ ਕੁ ਤਾਂ ਸੋਚ ਲਓ ਕਮਲਿਓ ਵੀ ਤੇਰੀ ਜ਼ਿੰਦਗੀ ਵਿੱਚੋਂ ਤਾਂ 30 ਸਾਲ ਘਟ ਗਏ। ਉਹੀ ਬਲੂਆ ਕੇ ਗ੍ਰਹਿ ਭੀਤਰ ਵਸੇ, ਰੇਤੇ ਦੇ ਘਰ ਵਿੱਚ ਵਸ ਰਿਹਾ, ਕਿਣ ਕਿਣ ਕਰਕੇ ਉਹ ਥੋੜ੍ਹਾ ਥੋੜ੍ਹਾ ਕਰਕੇ ਕਿਰੀ ਜਾ ਰਹੀ ਆ ਜ਼ਿੰਦਗੀ, ਤੇ ਮਨਾਉਂਦਾ ਇਹ ਖੁਸ਼ੀਆਂ। ਮਹਾਰਾਜ ਕਹਿੰਦੇ ਬਲੂਆ ਕੇ ਗ੍ਰਹਿ ਭੀਤਰ ਵਸੇ, ਆਨੰਦ ਕੇਲ ਮਾਇਆ ਰੰਗ ਰਸੇ। ਰੇਤ ਦੇ ਘਰ ਵਿੱਚ ਵਸਦਾ ਹੈ, ਭਾਵ ਰੇਤ ਦੇ ਕਿਣਕਿਆਂ ਵਾਂਗ ਉਮਰ ਛਿਨ ਛਿਨ ਕਰਕੇ ਕਿਰ ਰਹੀ ਹੈ। ਆਨੰਦ ਕੇਲ ਮਾਇਆ ਰੰਗ ਰਸੇ, ਫਿਰ ਵੀ ਮਾਇਆ ਦੀ ਮਸਤੀ ਵਿੱਚ ਆਨੰਦ ਮੌਜਾਂ ਮਾਣ ਰਿਹਾ ਹੈ। ਜਿਵੇਂ ਆਪਾਂ ਹੁਣ ਗੱਲ ਕਰ ਲਈ ਵੀ ਬਰਥਡੇ ਮਨਾ ਲਏ, ਮੌਜਾਂ ਮਾਣ ਰਿਹਾ ਵੀ ਬਸ ਆਪਣਾ 31ਵਾਂ ਜਨਮ ਦਿਨ ਆ ਜੀ, ਬੜੇ ਢੰਗ ਜੇ ਕਰਦਾ, ਦੋਸਤ ਮਿੱਤਰਾਂ ਨੂੰ ਵੀ ਬੁਲਾਉਂਦਾ, ਨਾਚ ਭੰਗੜੇ ਵੀ ਕਰਦਾ, ਹੋਟਲਾਂ ਵਿੱਚ ਜਾਂਦੇ ਨੇ ਕਈ ਤਾਂ ਜੀ, ਵੱਡੇ ਹੋਟਲਾਂ ਵਿੱਚ। ਉੱਥੇ ਫਿਰ ਨਾਚ ਗਾਣੇ ਵੀ ਹੁੰਦੇ ਆ, ਲੱਚਰਵਾਦ ਵੀ ਹੁੰਦਾ, ਫਿਰ ਖਾਣਾ ਪੀਣਾ ਤਾਂ ਚੱਲ ਹੁੰਦਾ ਹੀ ਆ। ਪਰ ਇਹ ਨਹੀਂ ਕਮਲੇ ਨੂੰ ਪਤਾ ਵੀ ਜ਼ਿੰਦਗੀ ਦੇ ਤਾਂ ਇੰਨੇ ਸਾਲ ਘੱਟ ਗਏ, ਉਹਦਾ ਨਹੀਂ ਪਤਾ। ਜਿਵੇਂ ਗੁਰਬਾਣੀ ਵਿੱਚ ਪੰਕਤੀ ਆਉਂਦੀ ਆ, ਜਿਵੇਂ ਟੁੱਟੇ ਹੋਏ ਘੜੇ ਨੂੰ ਨਾ ਘੜਾ ਭਰ ਦਿਓ ਪਾਣੀ ਦਾ, ਜਿਵੇਂ ਉਹਦੇ ਵਿੱਚ ਮਾੜੀ ਮੋਟੀ ਤੇੜ ਹੋਵੇ ਤਾਂ ਉਹ ਸਿੰਮਦਾ ਰਹਿੰਦਾ, ਇੱਕ ਦਿਨ ਉਹ ਖਾਲੀ ਹੋ ਜਾਂਦਾ। ਸਵਾਸਾਂ ਦੀ ਪੂੰਜੀ ਇਸ ਤਰ੍ਹਾਂ ਹੀ ਹੈ, ਸਾਹ ਸਾਹ ਇੱਕ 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 ਸਾਹ ਆਪਣਾ ਘਟਦਾ ਜਾ ਰਿਹਾ। ਜਿੰਨੇ ਪ੍ਰਭੂ ਪਰਮਾਤਮਾ ਨੇ ਸਾਹ ਦਿੱਤੇ ਨੇ ਓਨੇ ਲੈਣੇ ਨੇ, ਪਰ ਇਹ ਘਟੀ ਜਾ ਰਹੇ ਨੇ। ਇਹ ਆਪਣੀ ਮੌਜ ਮਸਤੀ ਦੇ ਵਿੱਚ ਹੀ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ। ਇਹ ਨਹੀਂ ਪਤਾ ਵੀ ਮੇਰੀ ਜ਼ਿੰਦਗੀ ਮੁੱਕਦੀ ਜਾ ਰਹੀ ਹੈ ਤੇ ਅੱਗੇ ਟਿਕਾਣਾ। ਫਿਰ ਜੇ ਪ੍ਰਭੂ ਪਰਮਾਤਮਾ ਦਾ ਨਾਮ ਪੱਲੇ ਨਹੀਂ ਹੈ ਤਾਂ 84 ਦਾ ਗੇੜ ਸ਼ੁਰੂ ਹੋਣਾ ਹੀ ਆ। ਫਿਰ 84 ਦੇ ਗੇੜ 'ਚ ਲੱਖ ਕਾਗਾਂ ਕਰੋੜ ਨਾਗਾਂ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਸਰਪ ਬਿਰਖ ਹੋਏ ਪਾਇਓ। ਮਹਾਰਾਜ ਕਹਿੰਦੇ ਫਿਰ ਤੁਰਿਆ ਫਿਰ ਇਹਨਾਂ ਜੂਨੀਆਂ 'ਚ। ਹੁਣ ਤੈਨੂੰ ਪ੍ਰਭੂ ਪਰਮਾਤਮਾ ਨੇ ਮਨੁੱਖੇ ਜਨਮ ਦੀ ਦਾਤ ਦਿੱਤੀ ਆ ਭਾਈ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਵਾਸਤੇ ਤੇ ਜੀਵਨ ਨੂੰ ਸਫਲ ਕਰਨ ਵਾਸਤੇ। ਜੀਵਨ ਦੀ ਸਫਲਤਾ ਕਰਨ ਸਫਲਤਾ ਦੀ ਡੈਫੀਨੇਸ਼ਨ ਕੀ ਆ? ਵੀ ਮਨੁੱਖੇ ਜਨਮ ਦੇ ਵਿੱਚ ਤੂੰ ਪ੍ਰਭੂ ਪਰਮਾਤਮਾ ਨੂੰ ਪ੍ਰਾਪਤ ਕਰ ਸਕਦਾ। ਕਿਵੇਂ? ਇਹ ਨਹੀਂ ਹੈ ਵੀ ਉਹਨੂੰ ਜਿਵੇਂ ਕਹਾਣੀਆਂ ਘੜੀਆਂ ਗਈਆਂ ਵੀ ਰੱਬ ਨੇ ਪੱਥਰ ਚੋਂ ਕੱਢ ਲਿਆ, ਧੰਨੇ ਨੇ ਪੱਥਰ ਚੋਂ ਕੱਢ ਲਿਆ ਤੇ ਗਾਈਆਂ ਦੇ ਮੋੜੇ ਲਵਾਉਂਦਾ ਤੇ ਨੱਕੇ ਮੜਵਾਉਂਦਾ, ਉਹ ਨਹੀਂ। ਉਹ ਇੱਕ ਮਨ ਘੜਤ ਕਹਾਣੀ ਹੈ। ਗੁਰਬਾਣੀ ਨਹੀਂ ਇਸ ਗੱਲ ਨੂੰ ਮੰਨਦੀ। ਗੁਰਬਾਣੀ ਤਾਂ ਕਹਿੰਦੀ ਭਗਤਾਂ ਦੀ ਬਾਣੀ ਸੁਣੀ ਧੰਨੇ ਭਗਤ ਜੀ ਨੇ ਤੇ ਆਪ ਵੀ ਭਗਤੀ ਵਿੱਚ ਲੱਗ ਗਿਆ। ਫਿਰ ਮਨ ਵਿੱਚ ਪ੍ਰਭੂ ਪਰਮਾਤਮਾ ਵਸ ਗਿਆ, ਫਿਰ ਤੂੰ ਹੀ ਤੂੰ ਕਰਨ ਲੱਗ ਗਿਆ ਵੀ ਜੇ ਨੱਕੇ ਮੋੜ ਰਿਹਾ ਧੰਨਾ ਭਗਤ ਜੀ ਮਹਾਰਾਜ ਤੂੰ ਹੀ ਮੋੜ ਰਿਹਾ, ਜੇ ਗਾਈਆਂ ਚਾਰਨ ਜਾ ਰਿਹਾ ਧੰਨਾ ਭਗਤ ਜੀ ਜਾਂ ਮਹਾਰਾਜ ਤੁਸੀਂ ਹੀ ਚਾਰ ਰਹੇ ਆ, ਕਿਉਂਕਿ ਉਹਦੇ ਮਨ ਦੀ ਅਵਸਥਾ ਬਣ ਗਈ। ਉਹ ਮਨ ਦੀ ਅਵਸਥਾ ਦੀ ਗੱਲ ਹੈ, ਨਾ ਕਿ ਪੱਥਰ ਚੋਂ ਕੱਢ ਕੇ ਗਾਈਆਂ ਚਰਵਾ ਲਈਆਂ ਜਾਂ ਨੱਕੇ ਮੜਵਾ ਲਏ, ਇਹ ਨਹੀਂ ਹੈ ਗੱਲ। ਆਪਾਂ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਇਸੇ ਤਰ੍ਹਾਂ ਹੀ ਕਰਨੀ ਆ ਵੀ ਸਾਡਾ ਮਨੁੱਖਾ ਜਨਮ ਲੇਖੇ ਲੱਗ ਜੇ ਤੇ ਟੇਢੀਆਂ ਮੇਢੀਆਂ ਜੂਨਾਂ ਵਿੱਚੋਂ ਬਚ ਜੇ। ਆ ਜੀਵ ਆਤਮਾ, ਜਿਹੜਾ ਜੀਵ ਆਤਮਾ ਬੋਲ ਰਿਹਾ ਹੈ, ਕੂਕਰ ਵਿੱਚ ਵੀ ਉਹੀ ਆ, ਡੰਗਰ ਵਿੱਚ ਵੀ, ਪੰਛੀ ਵਿੱਚ ਵੀ, ਕੀੜੀ ਹਾਥੀ ਵਿੱਚ, ਸਾਰਿਆਂ ਵਿੱਚ ਇੱਕੋ ਜਿਹਾ ਇਹ। ਇਹ ਜੇ ਆਪਾਂ ਹੁਣ ਸੁੱਖ ਮਾਣ ਰਹੇ ਹਾਂ, ਲੈ ਪੱਖਿਆਂ ਥੱਲੇ ਬੈਠੇ ਹਾਂ, ਗਰਮੀ ਦਾ ਮੌਸਮ ਆ, ਪੱਖੇ ਥੱਲੇ ਬੈਠੇ ਹਾਂ, ਆਪਾਂ ਨੂੰ ਸਕੂਨ ਆ ਰਿਹਾ, ਆਨੰਦ ਮਾਣ ਰਹੇ ਹਾਂ ਵੀ ਹਵਾ ਲੱਗ ਰਹੀ ਆ। ਇਸੇ ਤਰ੍ਹਾਂ ਜਦੋਂ ਕੁੱਤੇ ਦੀ ਜੂਨ 'ਚ ਹੋਇਆ ਤੇ ਇੱਥੇ ਸਿਰ 'ਚ ਕੀੜੇ ਪਏ ਹੋਏ ਤੇ ਤਕਲੀਫ ਉਦੋਂ ਵੀ ਤੈਨੂੰ ਉਨੀ ਹੀ ਹੋਣੀ ਆ, ਕਿਉਂਕਿ ਮਨ ਤਾਂ ਇੱਕੋ ਹੀ ਆ ਨਾ, ਜੀਵ ਆਤਮਾ ਤਾਂ ਇੱਕੋ ਹੀ ਆ। ਉਹ ਜਦੋਂ ਸਰੀਰ ਜਿਹੋ ਜਿਹਾ ਮਿਲ ਗਿਆ ਫਿਰ ਉਹੋ ਜਿਹਾ ਹੀ ਭੋਗਣਾ ਪੈਂਦਾ। ਇੱਥੇ ਗੁਰੂ ਸਾਹਿਬ ਨੇ ਦੱਸਿਆ, ਦੁਰਲੱਭ ਦੇਹ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਵੀ ਜਿਹੜਾ ਮਨੁੱਖਾ ਜਨਮ ਹੈ ਦੁਰਲੱਭ ਹੈ, ਬਹੁਤ ਉੱਤਮ ਜਨਮ ਹੈ ਮਨੁੱਖਾ ਜਨਮ, ਤੈਨੂੰ ਤਰਸ ਕਰਕੇ ਪ੍ਰਭੂ ਪਰਮਾਤਮਾ ਨੇ ਦਿੱਤਾ। ਪ੍ਰਭੂ ਦੀ ਬੰਦਗੀ ਵਿੱਚ ਜੁੜ ਜਾ।
ਜੋ ਚਰਨਾਂ ਵਿੱਚ ਲੀਨ ਹੋ ਜੇ। ਲੀਨ ਹੋਣ ਦਾ ਮਤਲਬ ਵੀ ਗੁਰੂ ਦੇ ਚਰਨਾਂ ਵਿੱਚ ਲੀਨ ਹੋ ਗਈ ਜੀਵ ਆਤਮਾ ਤੇ ਜਨਮ ਮਰਨ ਤੋਂ ਖਹਿੜਾ ਛੁੱਟ ਗਿਆ। ਜੰਮਣ ਮਰਨ ਦੁੱਖ ਵੱਡਾ ਹੈ, ਗੁਰਬਾਣੀ ਵਿੱਚ ਪੰਕਤੀ ਹੈ, ਦੁੱਖ ਵੱਡਾ ਜਨਮ ਮਰਨ ਦਾ, ਆਪਾਂ ਦੇਖਦੇ ਹੀ ਹਾਂ, ਬੜਾ ਔਖਾ। ਆਪ ਤਾਂ ਜਾਣਾ ਹੀ ਆ, ਫਿਰ ਸਕਿਆਂ ਨੂੰ ਵੀ ਦੁਖੀ ਕਰਦਾ ਇਨਸਾਨ।